ਗੁਰੂ ਪਾਤਸ਼ਾਹ ਜੀ ਨੇ ਮਿਹਰ ਕੀਤੀ, ਸੇਵਾ ਕਰਵਾਈ, ਜਾਪ ਸਿਮਰਨ ਕਰਵਾਏ ਸੁਖਮਨੀ ਸਾਹਿਬ ਦੇ ਮਹਾਰਾਜ, ਕਿਉਂਕਿ ਗੁਰੂ ਮਹਾਰਾਜ ਆਪਾਂ ਨੂੰ ਆਪ ਪ੍ਰੇਰਨਾ ਦੇ ਕੇ ਸੇਵਾ ਕਰਵਾਉਂਦੇ ਹਨ। ਸੋ ਨਾਲ ਹੀ ਥੋੜਾ ਜਿਹਾ ਸਮਾਂ ਆਪਾਂ ਸੋਚਿਆ ਵੀ ਕੁਝ ਹਾਜ਼ਰੀ ਭਰ ਲਈਏ ਕਥਾ ਦੀ। ਸੂਰਜ ਪ੍ਰਕਾਸ਼ ਦੇ ਵਿੱਚੋਂ ਆਪ ਜੀ ਨੇ ਕੱਲ ਸਰਵਣ ਕੀਤਾ ਸੀ ਇਤਿਹਾਸ ਸ੍ਰੀ ਗੁਰੂ ਅਰਜਨ ਦੇਵ ਜੀ ਦਾ। ਸੁਲਹੀ ਖਾਂ ਪਠਾਨ ਚੜ੍ਹਾਈ ਕਰਕੇ ਆਇਆ ਸੀ। ਪ੍ਰਿਥੀ ਚੰਦ ਨੇ ਅਤੇ ਚੰਦੂ ਨੇ ਚੜ੍ਹਾ ਕੇ ਸਤਿਗੁਰਾਂ ਤੇ ਲਿਆਂਦਾ ਸੀ। ਉਹ ਨਾਪਾਕ ਹੋ ਕੇ ਸੜ ਕੇ ਮਰ ਗਿਆ ਸੀ। ਗੁਰੂ ਸਾਹਿਬ ਨੇ ਕਿਹਾ ਸੀ ਨਾ ਕਿ ਸੰਗਤਾਂ ਤੱਕ ਉਹ ਨਹੀਂ ਪਹੁੰਚੇਗਾ। ਸੋ ਇਸ ਤੋਂ ਬਾਅਦ ਕੀ ਹੋਇਆ, ਹੋਰ ਵਿਧੀਆਂ ਬਣਨ ਲੱਗੀਆਂ। ਸੋ ਚੰਦੂ ਨੇ ਬਾਦਸ਼ਾਹ ਜਹਾਂਗੀਰ ਨੂੰ ਬਹੁਤ ਗੁਰੂ ਘਰ ਦੇ ਵਿਰੁੱਧ ਭੜਕਾਇਆ ਔਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੰਦੂ ਨੇ ਬਾਦਸ਼ਾਹ ਜਹਾਂਗੀਰ ਨੂੰ ਗੁਰੂ ਸਾਹਿਬ ਦੇ ਵਿਰੁੱਧ ਦੱਸੀਆਂ, ਪੂਰਾ ਭੜਕਾ ਦਿੱਤਾ। ਇਹਨਾਂ ਹੀ ਦਿਨਾਂ ਵਿੱਚ ਕੀ ਹੋਇਆ, ਇੱਕ ਬਾਦਸ਼ਾਹ ਜਹਾਂਗੀਰ ਦਾ ਬੇਟਾ ਸੀ ਖੁਸਰੋ, ਉਹ ਬਾਦਸ਼ਾਹ ਜਹਾਂਗੀਰ ਤੋਂ ਬਾਗੀ ਹੋ ਗਿਆ। ਹੋ ਸਕਦਾ ਉਹ ਰਾਜ ਭਾਗ ਮੰਗਦਾ ਹੋਊ ਜਾਂ ਕੋਈ ਹੋਰ ਰੌਲਾ ਹੋਊ, ਘਰਾਂ 'ਚ ਪਿਓ ਪੁੱਤਰਾਂ ਦੇ ਵੀ ਰੌਲੇ ਪੈ ਜਾਂਦੇ ਕਈ ਵਾਰੀ। ਬਾਦਸ਼ਾਹ ਜਹਾਂਗੀਰ ਦੇ ਨਾਲ ਉਸਦੇ ਪੁੱਤਰ ਖੁਸਰੋ ਦਾ ਰੌਲਾ ਪੈ ਗਿਆ, ਬਾਗੀ ਹੋ ਗਿਆ ਉਹ ਬਾਦਸ਼ਾਹ ਤੋਂ। ਮੁੱਕਦੀ ਗੱਲ। ਅੱਜ ਆਪਾਂ ਇੱਥੋਂ ਸ਼ੁਰੂ ਕਰ ਰਹੇ ਹਾਂ। ਖੁਸਰੋ ਨੇ ਗੁਰੂ ਜੀ ਨੂੰ ਆ ਕੇ ਤਰਨ ਤਾਰਨ ਮਿਲਣਾ। ਤੇ ਜਦੋਂ ਬਾਦਸ਼ਾਹ ਜਹਾਂਗੀਰ ਆਪਣੇ ਪੁੱਤਰ ਖੁਸਰੋ ਨਾਲ ਕਿਸੇ ਗੱਲੋਂ ਗੁੱਸੇ ਹੋ ਗਿਆ ਤੇ ਬਾਦਸ਼ਾਹ ਜਹਾਂਗੀਰ ਇੰਨਾ ਆਪਣੇ ਪੁੱਤਰ ਦੇ ਵਿਰੁੱਧ ਹੋ ਗਿਆ, ਉਸਨੇ ਦੇਸ਼ ਵਿੱਚ ਹੁਕਮ ਕਰ ਦਿੱਤਾ ਕਿ ਮੇਰੇ ਪੁੱਤਰ ਖੁਸਰੋ ਨਾਲ ਜਿਹੜਾ ਵੀ ਕੋਈ ਮਿਲਾਪ ਕਰੇਗਾ, ਮੈਂ ਉਸ ਨੂੰ ਦੰਡ ਦੇਵਾਂਗਾ। ਇਸ ਕਰਕੇ ਇਸ ਨਾਲ ਕੋਈ ਮਿਲਾਪ ਨਾ ਕਰੇ ਅਤੇ ਨਾ ਹੀ ਕੋਈ ਇਸ ਨੂੰ ਕਿਸੇ ਪ੍ਰਕਾਰ ਦੀ ਸਹਾਇਤਾ ਦੇਵੇ।
ਇਸ ਕਰਕੇ ਖੁਸਰੋ ਦਿੱਲੀ ਤੋਂ ਭੱਜ ਕੇ ਕਾਬਲ ਨੂੰ ਜਾਂਦਾ ਹੋਇਆ। ਖੁਸਰੋ ਨੇ ਪਿਤਾ ਨਾਲ ਝਗੜਾ ਕਰਕੇ ਇਹ ਰਾਇ ਬਣਾ ਲਈ ਕਿ ਮੈਂ ਹੁਣ ਇੱਥੇ ਦਿੱਲੀ 'ਚ ਨਹੀਂ ਰਹਾਂਗਾ, ਮੈਂ ਕਾਬਲ ਚਲਿਆ ਜਾਵਾਂਗਾ। ਉਹਨੇ ਕਾਬਲ ਵੱਲ ਨੂੰ ਚਾਲੇ ਪਾ ਦਿੱਤੇ ਤੇ ਜਾਂਦਾ ਹੋਇਆ ਜਦ ਬਿਆਸ ਦਾ ਪਤਨ ਗੋਇੰਦਵਾਲ ਤੋਂ ਲੰਘ ਕੇ ਤਰਨਤਾਰਨ ਪੁੱਜਾ ਤਾਂ ਉਸ ਨੂੰ ਪਤਾ ਲੱਗਾ ਕਿ ਇੱਥੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਵਾਲੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਠਹਿਰੇ ਹੋਏ ਨੇ। ਉਹ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਇਆ, ਆ ਕੇ ਉੱਥੇ ਹੀ ਇੱਕ ਰਾਤ ਦਾ ਡੇਰਾ ਕਰ ਲਿਆ। ਗੁਰੂ ਜੀ ਨੂੰ ਮਿਲ ਕੇ ਆਪਣੀ ਸਾਰੀ ਗੱਲ ਦੱਸੀ ਕਿ ਮੇਰੇ ਪਿਤਾ ਜਹਾਂਗੀਰ ਬਾਦਸ਼ਾਹ ਨਾਲ ਮੇਰਾ ਝਗੜਾ ਹੋ ਗਿਆ ਹੈ, ਹੁਣ ਮੈਂ ਉਹਨਾਂ ਤੋਂ ਬਾਗੀ ਹੋ ਚੁੱਕਿਆ ਹਾਂ, ਉਹ ਮੈਨੂੰ ਕਿਸੇ ਵੇਲੇ ਵੀ ਜਾਨੀ ਨੁਕਸਾਨ ਪਹੁੰਚਾ ਸਕਦੇ ਹਨ। ਇਸ ਲਈ ਮੈਂ ਆਪਣੇ ਬਚਾਓ ਵਾਸਤੇ ਤੁਹਾਡੇ ਕੋਲ ਆਇਆ ਹਾਂ, ਤੁਹਾਡੇ ਤੋਂ ਅਸੀਸ ਮੰਗ ਰਿਹਾ ਹਾਂ, ਮੇਰੀ ਸਹਾਇਤਾ ਕਰੋ ਤਾਂ ਕਿ ਮੇਰਾ ਪਿਤਾ ਮੇਰਾ ਕੁਝ ਵਿਗਾੜ ਨਾ ਸਕੇ। ਇੱਕ ਰਾਤ ਇੱਥੇ ਬਤੀਤ ਕਰਕੇ ਖੁਸਰੋ ਲਾਹੌਰ ਦੀ ਜਾਣ ਦੀ ਤਿਆਰੀ ਕੀਤੀ। ਤਾਂ ਸਤਿਗੁਰਾਂ ਨੇ ਕਿਹਾ, ਬਈ ਤੂੰ ਗੁਰੂ ਨਾਨਕ ਦੀ ਸ਼ਰਨ ਆਇਆ ਹੈ, ਸ਼ਰਨ ਪਏ ਦੀ ਲੱਜਾ ਗੁਰੂ ਜੀ ਜ਼ਰੂਰ ਰੱਖਦੇ ਨੇ, ਇਸ ਲਈ ਅਸੀਂ ਜਿੰਨਾ ਕੁ ਹੋਵੇਗਾ ਤੇਰਾ ਸਾਥ ਦੇਵਾਂਗੇ। ਗੁਰੂ ਜੀ ਨੇ ਉਸ ਨੂੰ ਰਸਤਾਂ ਵੀ ਦਿੱਤੀਆਂ, ਹੋਰ ਵੀ ਅਸ਼ੀਰਵਾਦ ਦਿੱਤਾ ਕਿ ਤੂੰ ਜਿੱਤੇਗਾ, ਆਪਣੀ ਜੰਗ ਹਾਰਦਾ ਨਹੀਂ। ਇਸ ਤਰ੍ਹਾਂ ਖੁਸਰੋ ਇੱਕ ਰਾਤ ਕੱਟ ਕੇ ਇੱਥੋਂ ਲਾਹੌਰ ਨੂੰ ਚਲਿਆ ਗਿਆ। ਇਸ ਗੱਲ ਦਾ ਜਦ ਜਹਾਂਗੀਰ ਨੂੰ ਪਤਾ ਲੱਗਾ ਕਿ ਗੁਰੂ ਜੀ ਨੇ ਮੇਰੇ ਬਾਗੀ ਪੁੱਤਰ ਨੂੰ ਅਸ਼ੀਰਵਾਦ ਦਿੱਤੀ ਅਤੇ ਰਸਤਾਂ ਵਸਤਾਂ ਦਿੱਤੀਆਂ ਅਤੇ ਧਰਵਾਸਾ ਦਿੱਤਾ ਕਿ ਅਸੀਂ ਤੇਰੇ ਨਾਲ ਹਾਂ, ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਤਾਂ ਬਾਦਸ਼ਾਹ ਜਹਾਂਗੀਰ ਤਾਂ ਪਹਿਲਾਂ ਹੀ ਭੜਕਾਇਆ ਬੈਠਾ ਸੀ ਚੰਦੂ ਵਰਗਿਆਂ ਦਾ। ਉਸਨੇ ਇਸ ਹੁਕਮ ਅਦੂਲੀ ਦਾ ਉੱਤਰ ਲੈਣ ਵਾਸਤੇ ਸੱਦਾ ਭੇਜ ਦਿੱਤਾ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ। ਬਾਦਸ਼ਾਹ ਜਹਾਂਗੀਰ ਨੇ ਆਪਣਾ ਸੱਦਾ ਭੇਜ ਦਿੱਤਾ, ਕਿਹਾ ਕਿ ਬਈ ਤੁਸਾਂ ਨੇ ਹੁਕਮ ਅਦੂਲੀ ਕੀਤੀ ਹੈ, ਬਾਦਸ਼ਾਹ ਦੇ ਹੁਕਮ ਨੂੰ ਟਾਲਿਆ ਹੈ ਤੇ ਤੁਹਾਨੂੰ ਲਾਹੌਰ ਦਰਬਾਰ ਦੇ ਵਿੱਚ ਹਾਜ਼ਰ ਹੋਣ ਲਈ ਹੁਕਮ ਆਇਆ ਹੈ, ਉੱਥੇ ਆ ਕੇ ਹਾਜ਼ਰ ਹੋ।
ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ, ਕਿਉਂਕਿ ਬਾਦਸ਼ਾਹ ਦਾ ਪਰਵਾਨਾ ਸੀ, ਇਸ ਲਈ ਜੇ ਆਪਾਂ ਨੂੰ ਕਿਸੇ ਪਿੰਡ ਦੇ ਵਿੱਚ ਬੈਠੇ ਨੂੰ ਕਿਸੇ ਥਾਣੇਦਾਰ ਦਾ ਵੀ ਸੁਨੇਹਾ ਆ ਜਾਵੇ ਤਾਂ ਆਪਾਂ ਨੂੰ ਪਹੁੰਚਣਾ ਪੈਂਦਾ। ਇਹ ਤਾਂ ਬਾਦਸ਼ਾਹ ਦਾ ਸੁਨੇਹਾ ਸੀ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੁਝ ਚਿਰ ਚੁੱਪ ਬੈਠੇ ਰਹੇ। ਸਤਿਗੁਰਾਂ ਨੇ ਬਾਦਸ਼ਾਹ ਦਾ ਪਰਵਾਨਾ ਪੜ੍ਹ ਕੇ ਸੋਚਿਆ ਕਿ ਹੋ ਸਕਦਾ ਵੀ ਜਿਹੜਾ ਚੰਦੂ ਵਿਧੀਆਂ ਬਣਾ ਰਿਹਾ ਨਾ, ਸਾਡੇ ਤੇ ਹਮਲੇ ਕਰਵਾ ਰਿਹਾ, ਵੀ ਹੋ ਸਕਦਾ ਸਾਡਾ ਅੰਤ ਸਮਾਂ ਨੇੜੇ ਆ ਗਿਆ ਲੱਗਦਾ, ਕਿਉਂਕਿ ਬਾਦਸ਼ਾਹ ਨਾਲ ਟੱਕਰ ਅਸੀਂ ਲਾ ਤਾਂ ਨਹੀਂ ਸਕਦੇ, ਪਰ ਅਸੀਂ ਲਾਈ ਬੈਠੇ ਹਾਂ। ਇਹ ਕੁਝ ਸੋਚ ਸਮਝ ਕੇ ਸਤਿਗੁਰਾਂ ਨੇ ਤਿਆਰੀ ਤਾਂ ਕਰ ਦਿੱਤੀ ਜਾਣ ਦੀ, ਪਰ ਦੂਰ ਅੰਦੇਸੀ ਨਾਲ ਨਿਗਾਹ ਮਾਰੀ ਵੀ ਹੋ ਸਕਦਾ ਸਾਡਾ ਉੱਥੇ ਅੰਤ ਸਮਾਂ ਹੀ ਆ ਜਾਵੇ। ਤੇ ਆਪਣੇ 11 ਸਾਲ ਦੇ ਪੁੱਤਰ ਸ੍ਰੀ ਹਰਗੋਬਿੰਦ ਜੀ ਨੂੰ ਸਤਿਗੁਰਾਂ ਨੇ ਸੰਗਤ ਬੁਲਾ ਕੇ ਇਕੱਠ ਕਰਕੇ ਗੁਰਗੱਦੀ ਦੇ ਦਿੱਤੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ 11 ਸਾਲ ਦੀ ਉਮਰ ਦੇ ਵਿੱਚ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਉਸ ਵੇਲੇ 11 ਸਾਲ ਦੇ ਸਨ। ਗੁਰਿਆਈ ਦੇ ਦਿੱਤੀ, ਗੁਰਗੱਦੀ ਦੇ ਵਾਰਸ ਬਣਾ ਦਿੱਤੇ ਅਤੇ ਆਪ ਭਾਈ ਬੁੱਢਾ ਜੀ, ਭਾਈ ਗੁਰਦਾਸ ਜੀ ਆਦਿਕ ਸਿਆਣੇ ਸਿੱਖਾਂ ਨੂੰ ਘਰ-ਬਾਰ ਦਾ ਕੰਮ ਸੌਂਪ ਦਿੱਤਾ। ਇਸ ਤਰ੍ਹਾਂ ਸਾਰੀ ਸਾਂਭ ਸੰਭਾਲ ਕਰਕੇ ਅਤੇ ਸੰਗਤ ਨੂੰ ਧੀਰਜ ਦੇ ਕੇ ਗੁਰੂ ਜੀ ਆਪਣੇ ਨਾਲ ਪੰਜ ਸਿੱਖ ਭਾਈ ਜੇਠਾ, ਭਾਈ ਪੈੜਾ, ਭਾਈ ਵਿਧੀਆ, ਭਾਈ ਲੰਗਾਹਾ ਤੇ ਭਾਈ ਪਿਰਾਣਾ ਨੂੰ ਨਾਲ ਲੈ ਕੇ ਲਾਹੌਰ ਪਹੁੰਚ ਗਏ। ਇੱਕ ਜਿਸ ਸਿੱਖ ਦਾ ਨਾਮ ਸੰਧੂ ਸੀ, ਉਸ ਸੰਧੂ ਗੁਰਮੁਖ ਦੇ ਘਰ ਲਾਹੌਰ ਦੇ ਵਿੱਚ ਸਤਿਗੁਰੂ ਜੀ ਜਾ ਠਹਿਰੇ। ਦੂਸਰੇ ਦਿਨ ਆਪਣੇ ਪੰਜ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਜੀ ਜਹਾਂਗੀਰ ਦੇ ਦਰਬਾਰ ਵਿੱਚ ਪਹੁੰਚ ਗਏ। ਤਾਂ ਜਹਾਂਗੀਰ ਨੇ ਦਰਬਾਰ ਦੇ ਵਿੱਚ ਇਹ ਬਚਨ ਸਤਿਗੁਰਾਂ ਨਾਲ ਕੀਤੇ, ਕਿਹਾ ਮੇਰਾ ਜਿਹੜਾ ਪੁੱਤਰ ਹੈ ਖੁਸਰੋ, ਉਹ ਮੇਰੇ ਨਾਲ ਝਗੜਾ ਕਰਕੇ ਮੈਥੋਂ ਬਾਗੀ ਹੋ ਗਿਆ। ਮੇਰਾ ਹੁਕਮ ਹੈ ਕਿ ਇਸ ਨੇ ਕਿਸੇ ਨੇ ਵੀ ਇਸ ਦੀ ਸਹਾਇਤਾ ਨਹੀਂ ਕਰਨੀ, ਇਹਨੂੰ ਰਸਦ ਆਦਿਕ ਨਹੀਂ ਦੇਣੀ ਔਰ ਨਾ ਹੀ ਕਿਸੇ ਨੇ ਇਹਨੂੰ ਪਨਾਹ ਦੇਣੀ। ਪਰ ਤੁਸਾਂ ਨੇ ਇਹ ਤਿੰਨੇ ਹੀ ਕੰਮ ਕੀਤੇ। ਇੱਕ ਰਾਤ ਪਨਾਹ ਵੀ ਆਪਦੇ ਕੋਲ ਦਿੱਤੀ ਔਰ ਅਸ਼ੀਰਵਾਦ ਵੀ ਦਿੱਤਾ ਕਿ ਅਸੀਂ ਤੇਰੇ ਨਾਲ ਆ, ਤੇਰੀ ਸਹਾਇਤਾ ਕਰਾਂਗੇ, ਨਾਲ ਰਸਤਾਂ ਵਸਤਾਂ ਵੀ ਦਿੱਤੀਆਂ। ਇਹ ਤੁਸੀਂ ਬਹੁਤ ਮਾੜਾ ਕੀਤਾ। ਤੁਸਾਂ ਇਹ ਹੁਕਮ ਅਦੂਲੀ ਕੀਤੀ ਹੈ ਮੇਰੀ, ਮੇਰੇ ਹੁਕਮ ਦੀ, ਇਸ ਕਰਕੇ ਤੁਹਾਨੂੰ 2 ਲੱਖ ਰੁਪਈਆ ਜੁਰਮਾਨਾ ਕੀਤਾ ਜਾਂਦਾ ਹੈ। ਜੇ ਜੁਰਮਾਨਾ ਨਹੀਂ ਦਿਓਗੇ, ਹੁਣ ਉਸ ਵੇਲੇ 2 ਲੱਖ, 2 ਲੱਖ ਤਾਂ ਅੱਜ ਜੇ ਜੁਰਮਾਨਾ ਭਰਨਾ ਹੋਵੇ ਅੱਜ ਬਹੁਤ ਔਖਾ। ਹੁਣ ਸੂਰਜ ਪ੍ਰਕਾਸ਼ ਦੇ ਵਿੱਚ ਤਾਂ ਇਹੀ ਲਿਖਿਆ ਵੀ 2 ਲੱਖ ਜੁਰਮਾਨਾ ਕਿਹਾ ਉਹਨਾਂ ਨੇ। ਤਾਂ ਕਹਿੰਦੇ ਜੇ 2 ਲੱਖ ਜੁਰਮਾਨਾ ਨਹੀਂ ਦਿਓਗੇ ਤਾਂ ਤੁਹਾਨੂੰ ਸ਼ਾਹੀ ਦੰਡ ਭੁਗਤਣਾ ਪਵੇਗਾ। ਜਹਾਂਗੀਰ ਨੇ ਜਦ ਗੁਰੂ ਜੀ ਨੂੰ ਇਹ 2 ਲੱਖ ਜੁਰਮਾਨੇ ਵਾਲੀ ਗੱਲ ਆਖੀ ਤਾਂ ਗੁਰੂ ਜੀ ਚੁੱਪ ਕਰਕੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨ ਲੱਗ ਪਏ। ਜਦੋਂ ਕਾਫੀ ਦੇਰ ਨਾ ਬੋਲੇ, ਚੰਦੂ ਦੀਵਾਨ ਸੀ, ਹਰ ਵੇਲੇ ਬਾਦਸ਼ਾਹ ਦੇ ਕੋਲ ਰਹਿੰਦਾ ਸੀ। ਚੰਦੂ ਨੇ ਕਿਹਾ, ਜਹਾਂਪਨਾਹ, ਜੇ ਤੁਹਾਡੀ ਗੱਲ ਦਾ ਜਵਾਬ ਨਹੀਂ ਦਿੰਦੇ ਤਾਂ ਮੈਂ ਇਹਨਾਂ ਨੂੰ ਆਪਣੇ ਘਰ ਲੈ ਜਾਂਦਾ ਹਾਂ, ਤੁਹਾਡੇ ਵੱਲੋਂ ਸਮਝਾਵਾਂਗਾ, ਇਹ ਤੁਹਾਡੀ ਗੱਲ ਦਾ ਜਵਾਬ ਦੇ ਦੇਣਗੇ ਕਿ ਇਹ ਜੁਰਮਾਨਾ ਦੇ ਦਿਓ ਅਤੇ ਅੱਗੋਂ ਤੋਂ ਆਪਣੇ ਪਾਸ ਕਿਸੇ ਚੋਰ ਧਾੜਵੀ ਨੂੰ ਨਾ ਰੱਖਣਾ ਅਤੇ ਨਾ ਬਾਦਸ਼ਾਹ ਦੇ ਹੁਕਮ ਦੀ ਅਦੂਲੀ ਕਰਨੀ। ਇਹ ਗੱਲ ਆਖ ਕੇ ਚੰਦੂ ਗੁਰੂ ਜੀ ਨੂੰ ਆਪਣੇ ਨਾਲ ਲੈ ਗਿਆ। ਆਪਣੇ ਮਹਿਲਾਂ ਵਿੱਚ ਜਾ ਕੇ ਗੁਰੂ ਜੀ ਦੇ ਪੰਜ ਸਿੱਖ ਸਾਥੀਆਂ ਨੂੰ ਡਿਉਢੀ ਵਿੱਚ ਅਤੇ ਗੁਰੂ ਜੀ ਨੂੰ ਡਿਉਢੀ ਦੇ ਅੰਦਰ ਬੰਦ ਕਰ ਦਿੱਤਾ। ਸਮਾਂ ਪਾ ਕੇ ਚੰਦੂ ਨੇ ਗੁਰੂ ਜੀ ਨੂੰ ਇਕਾਂਤ ਸੱਦ ਕੇ ਆਖਿਆ, ਗੱਲ ਇੱਥੇ ਉਹੀ ਆ ਗਈ ਲੜਕੀ ਦੇ ਰਿਸ਼ਤੇ ਵਾਲੀ, ਜਿਹੜੀ ਗੱਲੋਂ ਚੰਦੂ ਨਾਲ ਝਗੜਾ ਪਿਆ ਸੀ। ਚੰਦੂ ਕਹਿਣ ਲੱਗਿਆ, ਕਿ ਜੇ ਤੁਸੀਂ ਹਲੇ ਵੀ ਆਪਣੇ ਲੜਕੇ ਵਾਸਤੇ ਮੇਰੀ ਲੜਕੀ ਦਾ ਰਿਸ਼ਤਾ ਲੈਣਾ ਮੰਨ ਜਾਵੋ ਅਤੇ ਦੂਸਰੀ ਗੱਲ ਆਪਣੇ ਗ੍ਰੰਥ ਵਿੱਚ ਮੁਹੰਮਦ ਸਾਹਿਬ ਦੀ ਉਸਤਤੀ ਲਿਖ ਦਿਓ, ਤਾਂ ਮੈਂ ਬਾਦਸ਼ਾਹ ਪਾਸੋਂ ਜੁਰਮਾਨਾ ਵੀ ਮਾਫ ਕਰਾ ਦਿਆਂਗਾ ਅਤੇ ਅੱਗੋਂ ਤੋਂ ਕੋਈ ਪੁੱਛਗਿੱਛ ਵੀ ਨਹੀਂ ਹੋਵੇਗੀ। ਜੋ ਤੁਸੀਂ ਕਹੋਗੇ ਉਹ ਹੀ ਮੈਂ ਬਾਦਸ਼ਾਹ ਤੋਂ ਕਰਵਾ ਦਿਆ ਕਰਾਂਗਾ। ਗੁਰੂ ਜੀ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਦੀਵਾਨ ਸਾਹਿਬ ਚੰਦੂ ਜੀ, ਨਾਤੇ ਦੀ ਬਾਬਤ ਜੋ ਸਾਡੇ ਸਿੱਖਾਂ ਨੇ ਤੇਰੀ ਲੜਕੀ ਦੇ ਰਿਸ਼ਤੇ ਵਾਸਤੇ ਫੈਸਲਾ ਕੀਤਾ ਹੈ, ਅਸੀਂ ਉਸ ਤੇ ਪਾਬੰਦ ਹਾਂ। ਸਾਡੇ ਸਿੱਖਾਂ ਨੂੰ ਤੁਹਾਡਾ ਰਿਸ਼ਤਾ ਪ੍ਰਵਾਨ ਨਹੀਂ ਹੈ ਤੇ ਇਸ ਕਰਕੇ ਅਸੀਂ ਉਹ ਹਾਂ ਕਦੇ ਵੀ ਨਹੀਂ ਕਰ ਸਕਦੇ। ਦੂਜੀ ਗੱਲ, ਜਿਹੜੀ ਤੁਸੀਂ ਮੁਹੰਮਦ ਸਾਹਿਬ ਦੀ ਉਸਤਤੀ ਲਿਖਣ ਵਾਸਤੇ ਆਖੀ ਹੈ, ਇਹ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ। ਅਸੀਂ ਕਿਸੇ ਦੀ ਪ੍ਰਸੰਨਤਾ ਵਾਸਤੇ ਇਸ ਵਿੱਚ ਉਚੇਚੀ ਕੋਈ ਗੱਲ ਨਹੀਂ ਲਿਖ ਸਕਦੇ। ਇਹ ਤਾਂ ਕੇਵਲ ਤੇ ਕੇਵਲ ਪਰਮੇਸ਼ਰ ਦੀ ਉਸਤਤੀ ਹੈ, ਉਹ ਹੀ ਲਿਖੀ ਜਾ ਸਕਦੀ ਹੈ। ਪ੍ਰਾਣੀ ਮਾਤਰ ਦੇ ਉਪਦੇਸ਼ ਵਜੋਂ ਸਾਨੂੰ ਕਰਤਾਰ ਵੱਲੋਂ ਜੋ ਪ੍ਰੇਰਨਾ ਮਿਲਦੀ ਹੈ, ਇਸ ਵਿੱਚ ਅਸੀਂ ਉਹ ਹੀ ਲਿਖ ਸਕਦੇ ਹਾਂ। ਇਹ ਬਾਣੀ ਪਰਮੇਸ਼ਰ ਦੀ ਹੈ, ਧੁਰ ਕੀ ਬਾਣੀ। ਇਹ ਉੱਤਰ ਸੁਣ ਕੇ ਚੰਦੂ ਕ੍ਰੋਧ ਨਾਲ ਉੱਠ ਕੇ ਜਾਂਦਾ ਹੋਇਆ ਆਪਣੇ ਸਿਪਾਹੀਆਂ ਨੂੰ ਹੁਕਮ ਦੇ ਗਿਆ ਕਿ ਇਹਨਾਂ ਨੂੰ ਕਿਸੇ ਆਦਮੀ ਨਾਲ ਮਿਲਣ ਨਾ ਦੇਣਾ ਅਤੇ ਨਾ ਕੁਝ ਖਾਣ ਪੀਣ ਨੂੰ ਦੇਣਾ, ਇਸੇ ਤਰ੍ਹਾਂ ਹੀ ਇਹਨਾਂ ਨੂੰ ਭੁੱਖੇ ਰੱਖਣਾ। 2 ਦਿਨ ਬੀਤ ਗਏ ਭੁੱਖਿਆਂ ਨੂੰ। ਦੂਸਰੇ ਦਿਨ ਫਿਰ ਗੁਰੂ ਜੀ ਨੇ ਜਦ ਚੰਦੂ ਦੀਆਂ ਦੋਵੇਂ ਗੱਲਾਂ ਮੰਨਣ ਤੋਂ ਨਾ ਕਰ ਦਿੱਤੀ, ਉਹਨੇ ਦੂਸਰੇ ਦਿਨ ਵੀ ਇਹੀ ਦੋਨੇ ਗੱਲਾਂ ਕਹੀਆਂ। ਉਸਨੇ ਕਹਿੰਦੇ ਫਿਰ ਦੇਗ ਵਿੱਚ, ਪਾਣੀ ਦੀ ਦੇਗ ਵਿੱਚ, ਗਰਮ ਗਰਮ ਪਾਣੀ ਦੀ ਦੇਗ ਵਿੱਚ ਬਿਠਾਉਣ ਦੇ ਡਰਾਵੇ ਦਿੱਤੇ ਕਿ ਗਰਮ ਪਾਣੀ ਦੀ ਦੇਗ ਵਿੱਚ ਤੁਹਾਨੂੰ ਬਿਠਾਇਆ ਜਾਵੇਗਾ, ਨਹੀਂ ਸਾਡੀਆਂ ਦੋਨੇ ਗੱਲਾਂ ਮੰਨ ਲਓ। ਗੁਰੂ ਜੀ ਕਹਿੰਦੇ ਨਹੀਂ। ਪਹਿਲਾਂ ਤਾਂ ਡਰਾਉਂਦੇ ਹੀ ਸੀ, ਪਰ ਜਦੋਂ ਗੁਰੂ ਜੀ ਨਾ ਮੰਨੇ ਤਾਂ ਕੀ ਹੋਇਆ? ਗੁਰੂ ਜੀ ਨੂੰ ਪਾਣੀ ਦੀ ਉਬਲਦੀ ਦੇਗ ਵਿੱਚ ਬੈਠਾ ਵੇਖ ਕੇ ਬਿਠਾ ਦਿੱਤਾ। ਬੈਠਾ ਦੇਖ ਕੇ ਬੜਾ ਖੁਸ਼ ਹੋਇਆ।
ਗੁਰੂ ਜੀ ਨੂੰ ਕਹਿੰਦੇ ਇਤਿਹਾਸ ਵਿੱਚ ਦੱਸਿਆ ਕਿ ਪਾਣੀ ਦੀ ਦੇਗ ਵਿੱਚ ਆਲੂ ਵਾਂਗੂ ਉਬਾਲਿਆ। ਜੇਠਾ ਆਦਿ ਗੁਰੂ ਜੀ ਦੇ ਸਾਥੀ ਸਿੱਖਾਂ ਵਿੱਚ ਹਾਹਾਕਾਰ ਮਚ ਗਈ ਅਤੇ ਜਦ ਉਹ ਗੁਰੂ ਜੀ ਨੂੰ ਦੇਗ ਵਿੱਚੋਂ ਕੱਢਣ ਵਾਸਤੇ ਅੱਗੇ ਹੋਏ ਤਾਂ ਸਿਪਾਹੀਆਂ ਨੇ ਉਹਨਾਂ ਨੂੰ ਬਹੁਤ ਭੈੜੀਆਂ ਮਾਰਾਂ ਮਾਰੀਆਂ। ਸਿੱਖਾਂ ਉੱਤੇ ਸਖਤੀ ਹੁੰਦੀ ਵੇਖ ਕੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਸਿੱਖੋ, ਪਰਮੇਸ਼ਰ ਦਾ ਭਾਣਾ ਮੰਨ ਕੇ ਸ਼ਾਂਤ ਰਹੋ, ਗਰਮੀ ਵਿੱਚ ਨਾ ਆਵੋ, ਗੁੱਸੇ ਵਿੱਚ ਨਾ ਆਵੋ। ਸਾਡਾ ਹੁਣ ਲੱਗਦਾ ਹੈ ਸਰੀਰ ਤਿਆਗਣ ਦਾ ਸਮਾਂ ਆ ਗਿਆ ਹੈ। ਜਦ ਗੁਰੂ ਜੀ ਚੰਦੂ ਦੀ ਫਿਰ ਵੀ ਕੋਈ ਗੱਲ ਨਾ ਮੰਨੇ ਤਾਂ ਉਸਨੇ ਗੁਰੂ ਜੀ ਦੇ ਸਰੀਰ ਉੱਤੇ ਸੜਦੀ ਬਲਦੀ ਤੱਤੀ ਰੇਤ ਦੇ ਕੜਛੇ ਪਵਾਏ। ਪਰ ਗੁਰੂ ਜੀ ਸ਼ਾਂਤੀ ਦੇ ਪੁੰਜ ਅਡੋਲ ਬੈਠੇ। ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਇਹ ਸ਼ਬਦ ਪੜ੍ਹਦੇ ਰਹੇ। ਵੇਖਣ ਤੇ ਸੁਣਨ ਵਾਲੇ ਤਰਾਹ ਤਰਾਹ ਕਰਦੇ ਸਨ, ਪਰ ਵਸ ਕਿਸੇ ਦਾ ਕੋਈ ਨਹੀਂ ਸੀ ਚੱਲਦਾ। ਹਕੂਮਤ ਅੱਗੇ ਕਿਸ ਦਾ ਜ਼ੋਰ? ਗੁਰੂ ਜੀ ਦਾ ਸਰੀਰ ਛਾਲਿਆਂ ਨਾਲ ਫੁੱਲ ਕੇ ਬਹੁਤ ਭਿਆਨਕ ਹੋ ਗਿਆ। ਇਹਨਾਂ ਅਤਿਆਚਾਰਾਂ ਦੀ ਸਾਰੇ ਸ਼ਹਿਰ ਵਿੱਚ ਦੂਰ ਦੂਰ ਤੱਕ ਖਬਰ ਪਹੁੰਚ ਗਈ। ਲੋਕ ਤਰਾਹ ਤਰਾਹ ਕਰਨ ਲੱਗੇ। ਤੀਸਰੇ ਦਿਨ ਫੇਰ ਜਦ ਗੁਰੂ ਜੀ ਨੇ ਚੰਦੂ ਦੀ ਕੋਈ ਗੱਲ ਨਾ ਮੰਨੀ ਤਾਂ ਉਸਨੇ ਇੱਕ ਲੋਹ ਗਰਮ ਕਰਕੇ, ਤੱਤੀ ਤਵੀ ਗਰਮ ਕਰਕੇ ਗੁਰੂ ਜੀ ਨੂੰ ਅੱਜ ਦੇ ਦਿਨਾਂ ਵਿੱਚ, ਆ ਜਿਹੜੇ ਦਿਨ ਨੇ ਸ਼ਹੀਦੀ ਦੇ, ਗੁਰੂ ਜੀ ਨੂੰ ਉਸ ਤੱਤੀ ਤਵੀ ਦੇ ਉੱਤੇ ਥੱਲੇ ਅੱਗ ਬਲਦੀ ਸੀ, ਉੱਪਰ ਗੁਰੂ ਜੀ ਨੂੰ ਬਿਠਾ ਦਿੱਤਾ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਜੀ ਨੇ ਇਤਨੇ ਸਖਤ ਦੁਖੀ ਸਰੀਰ ਨਾਲ ਤੱਤੀ ਲੋਹ ਉੱਤੇ ਪ੍ਰਭੂ ਦੀ ਸ਼ਕਤੀ ਦੇ ਨਾਲ, ਪ੍ਰਭੂ ਦੇ ਆਸਰੇ ਨਾਲ, ਪ੍ਰਭੂ ਨਾਲ ਲਿਵ ਜੋੜ ਕੇ ਬੈਠੇ ਰਹੇ। ਲੋਕ ਹਾਹਾਕਾਰ ਕਰ ਉੱਠੇ। ਸਾਧ ਸੰਗਤ, ਪਰਵਾਹ ਕਿਸੇ ਦੀ ਨਹੀਂ ਚੱਲਦੀ ਸੀ। ਇਹ ਖਬਰ ਸਾਈਂ ਮੀਆਂ ਮੀਰ ਕੋਲੇ ਵੀ ਪਹੁੰਚੀ। ਜਦ ਉਸਨੇ ਸੁਣੀ ਤਾਂ ਉਹ ਗੁਰੂ ਜੀ ਦੇ ਕੋਲ ਆਏ। ਆਪ ਜੀ ਦੇ ਸਰੀਰ ਨੂੰ ਇਤਨੇ ਕਸ਼ਟ ਵੇਖ ਕੇ ਕਿਹਾ, ਮਹਾਰਾਜ, ਇਹ ਕੀ ਖੇਡ ਕਰ ਰਹੇ ਹੋ? ਗੁਰੂ ਜੀ ਨੇ ਕਿਹਾ, ਇਹ ਕਰਤਾਰ ਦੇ ਹੁਕਮ ਅੰਦਰ ਖੇਡ ਹੋ ਰਹੀ ਹੈ, ਕਿਸੇ ਦੇ ਕੁਝ ਵਸ ਨਹੀਂ।
ਮੀਆਂ ਮੀਰ ਨੇ ਆਖਿਆ, ਜੇ ਹੁਕਮ ਕਰੋ ਤਾਂ ਮੈਂ ਜਹਾਂਗੀਰ ਨੂੰ ਆਖ ਕੇ ਇਹਨਾਂ ਦੁਸ਼ਟਾਂ ਨੂੰ ਸਜ਼ਾ ਦਵਾਵਾਂ। ਗੁਰੂ ਜੀ ਕਿਹਾ, ਇਹਨਾਂ ਨੂੰ ਕੋਈ ਕੁਝ ਨਾ ਕਹੋ, ਇਹ ਜੋ ਕਰਨਾ ਚਾਹੁੰਦੇ ਹਨ ਚੰਦੂ ਵਰਗੇ, ਇਹਨਾਂ ਨੂੰ ਕਰਨ ਦਿਓ। ਸਾਨੂੰ ਆਪਣੇ ਪ੍ਰਭੂ ਤੇ ਭਰੋਸਾ ਹੈ। ਮਾਲਕ ਪ੍ਰਭੂ ਦਾ ਭਾਣਾ ਮਿੱਠਾ ਕਰਕੇ ਮੰਨਣਾ ਚਾਹੀਦਾ ਹੈ। ਅਸੀਂ ਮੰਨ ਰਹੇ ਹਾਂ, ਤੁਸੀਂ ਵੀ ਮੰਨੋ। ਗੁਰੂ ਜੀ ਪਾਸੋਂ ਸ਼ਾਂਤੀ ਅਤੇ ਅਡੋਲਤਾ ਦੇ ਵਚਨ ਸੁਣ ਕੇ ਮੀਆਂ ਮੀਰ ਜੀ ਅਚਰਜ ਰਹਿ ਗਏ, ਹੈਰਾਨ ਹੋ ਗਏ ਕਿ ਕਿੰਨੇ ਕਹਿਰ ਝੱਲ ਰਹੇ ਨੇ ਤੇ ਉੱਪਰੋਂ ਕਹਿ ਰਹੇ ਨੇ ਸ਼ਾਂਤ ਰਹੋ, ਅਤੇ ਨਮਸਕਾਰ ਕਰਕੇ ਚਲੇ ਗਏ। ਇਤਨੇ ਸਖਤ ਤਸੀਹੇ ਲੈ ਕੇ ਵੀ ਜਦ ਗੁਰੂ ਜੀ ਅਡੋਲ ਰਹੇ ਤਾਂ ਚੰਦੂ ਨੇ ਆਪਣੇ ਆਦਮੀਆਂ ਨਾਲ ਸਲਾਹ ਕੀਤੀ ਕਿ ਇਹਨਾਂ ਦੇ ਧਰਮ ਨੂੰ ਨਸ਼ਟ ਕਰਨ ਵਾਸਤੇ ਸਵੇਰੇ ਮੋਈ ਹੋਈ ਗਊ ਦੇ ਕੱਚੇ ਚਮੜੇ ਵਿੱਚ ਮੜ੍ਹ ਦਿਓ। ਜਿਉਂ-ਜਿਉਂ ਚਮੜਾ ਸੁੱਕੇਗਾ, ਤਿਉਂ-ਤਿਉਂ ਇਹਨਾਂ ਦੇ ਸਰੀਰ ਨੂੰ ਕਸ਼ਟ ਹੋਵੇਗਾ ਅਤੇ ਇਹਨਾਂ ਦਾ ਹਿੰਦੂ ਧਰਮ ਵੀ ਨਸ਼ਟ ਹੋ ਜਾਵੇਗਾ। ਚੰਦੂ ਦੀ ਇਹ ਸਲਾਹ ਉਸ ਦੀ ਨੂੰਹ, ਜਿਹੜੀ ਗੁਰੂ ਘਰ ਦੇ ਕਿਸੇ ਸ਼ਰਧਾਲੂ ਸਿੱਖ ਦੀ ਲੜਕੀ ਸੀ, ਉਸਨੇ ਜਦ ਸੁਣੀ ਤਾਂ ਉਹ ਮਨ ਵਿੱਚ ਬੜੀ ਦੁਖੀ ਹੋਈ। ਅੱਧੀ ਰਾਤ ਦਾ ਸਮਾਂ ਵੇਖ ਕੇ ਉੱਠ ਕੇ ਗੁਰੂ ਜੀ ਦੇ ਬੰਦੀਖਾਨੇ ਪਾਸ ਆਈ। ਪਹਿਰੇਦਾਰ ਸਿਪਾਹੀਆਂ ਨੂੰ ਕੁਛ ਲਾਲਚ ਦੇ ਕੇ ਗੁਰੂ ਜੀ ਪਾਸ ਪਹੁੰਚ ਕੇ ਉਹਨਾਂ ਦੇ ਚਰਨਾਂ ਤੇ ਮੱਥਾ ਟੇਕਿਆ, ਬੇਨਤੀ ਕੀਤੀ, ਮਹਾਰਾਜ, ਮੇਰਾ ਚੰਦੂ ਪਾਪੀ ਜੋ ਸਹੁਰਾ ਹੈ, ਚੰਦੂ ਪਾਪੀ ਜੋ ਮੇਰਾ ਸਹੁਰਾ ਹੈ, ਉਸਨੇ ਆਪ ਜੀ ਨੂੰ ਸਵੇਰੇ ਗਊ ਦੇ ਕੱਚੇ ਚਮੜੇ ਵਿੱਚ ਮੜ੍ਹਨ ਦਾ ਹੁਕਮ ਦਿੱਤਾ ਹੈ। ਆਪ ਜੀ ਦੇ ਸਰੀਰ ਨੂੰ ਕਸ਼ਟ ਸੁਣ ਕੇ ਮੈਂ ਬਹੁਤ ਦੁਖੀ ਹਾਂ, ਪਰ ਮੇਰਾ ਵੱਸ ਕੋਈ ਨਹੀਂ ਚੱਲਦਾ। ਆਪ ਅੰਤਰਜਾਮੀ ਘਟ ਘਟ ਦੀ ਜਾਣਨਹਾਰ ਹੋ, ਜਿਸ ਤਰ੍ਹਾਂ ਹੋ ਸਕੇ ਆਪਣੇ ਧਰਮ ਨੂੰ ਨਸ਼ਟ ਹੋਣ ਤੋਂ ਬਚਾ ਲਵੋ। ਗੁਰੂ ਜੀ ਨੇ ਕਿਹਾ, ਬੇਟੀ, ਤੂੰ ਕੋਈ ਚਿੰਤਾ ਨਾ ਕਰ, ਆਪਣੇ ਘਰ ਜਾ ਕੇ ਆਰਾਮ ਕਰ, ਸਾਨੂੰ ਕੋਈ ਕਸ਼ਟ ਨਹੀਂ ਹੈ, ਅਸੀਂ ਅਡੋਲ ਹਾਂ, ਅਡੋਲ ਹੀ ਰਹਾਂਗੇ। ਜਦ ਦਿਨ ਚੜ੍ਹਿਆ ਤਾਂ ਚੰਦੂ ਨੇ ਫਿਰ ਗੁਰੂ ਜੀ ਪਾਸ ਆ ਕੇ ਆਪਣੀ ਗੱਲ ਮਨਾਉਣ ਵਾਸਤੇ ਆਖਿਆ, ਦੇਖੋ ਕਿੱਡਾ ਹੰਕਾਰੀ, ਰਾਜ ਦੇ ਜ਼ੋਰ ਤੇ ਕਿੱਡਾ ਵੱਡਾ ਪਾਪ ਕਰ ਰਿਹਾ ਹੈ। ਪਰ ਜਦ ਫਿਰ ਵੀ ਗੁਰੂ ਜੀ ਨੇ ਉਸ ਦੀ ਗੱਲ ਨਾ ਮੰਨੀ ਤਾਂ ਉਸਨੇ ਕਿਹਾ, ਅੱਜ ਤੁਹਾਨੂੰ ਮੋਈ ਹੋਈ ਗਊ ਦੇ ਚਮੜੇ ਵਿੱਚ ਮੜ੍ਹਿਆ ਜਾਵੇਗਾ। ਜੇ ਤੁਸੀਂ ਮੇਰੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ ਤੇ ਗ੍ਰੰਥ ਵਿੱਚ ਮੁਹੰਮਦ ਸਾਹਿਬ ਦੀ ਉਸਤਤੀ ਨਹੀਂ ਲਿਖਣੀ, ਤਾਂ ਤਿਆਰ ਹੋ ਜਾਓ, ਤੁਹਾਨੂੰ ਅੱਜ ਮੋਈ ਹੋਈ ਗਊ ਦੇ ਚਮੜੇ ਵਿੱਚ ਮੜ੍ਹ ਦਿੱਤਾ ਜਾਵੇਗਾ। ਉਸ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਕਿ ਕੋਈ ਗੱਲ ਨਹੀਂ, ਜੇ ਤੁਹਾਡੀ ਇਹ ਇੱਛਾ ਹੈ ਨਾ, ਇਹ ਵੀ ਪੂਰੀ ਕਰ ਲਿਓ, ਪਰ ਸਾਡੀ ਇੱਕ ਬੇਨਤੀ ਹੈ। ਉਹ ਕਹਿਣ ਲੱਗੇ, ਕੀ ਹੋ? ਉਹਨਾਂ ਨੇ ਸੋਚਿਆ ਵੀ ਸ਼ਾਇਦ ਮੰਨ ਹੀ ਜਾਣ। ਕਹਿਣ ਲੱਗੇ, ਸਾਡੀ ਇੱਕ ਬੇਨਤੀ ਹੈ ਕਿ ਅਸੀਂ ਇਸ ਤੋਂ ਪਹਿਲਾਂ ਰਾਵੀ ਨਦੀ ਵਿੱਚ ਇਸ਼ਨਾਨ ਕਰਨਾ ਚਾਹੁੰਦੇ ਹਾਂ। ਚੰਦੂ ਬੜਾ ਖੁਸ਼ ਹੋਇਆ ਕਿ ਜਿਹੜੇ ਛਾਲੇ ਨੇ, ਜਿਨ੍ਹਾਂ ਤੇ ਪਾਣੀ ਪਊਗਾ ਨਾ, ਇਹ ਬਹੁਤ ਦੁੱਖ ਕਰਨਗੇ ਜਿਹੜੇ ਫੁੱਟ ਚੁੱਕੇ ਨੇ। ਛਾਲਾ ਜਦੋਂ ਫੁੱਟਿਆ ਹੋਵੇ ਨਾ, ਉੱਥੇ ਜੇ ਪਾਣੀ ਲੱਗੇ ਤਾਂ ਤੇਜ਼ਾਬ ਵਾਂਗੂ ਲੱਗਦਾ। ਕਹਿੰਦਾ, ਆਪਣੇ ਆਪ ਹੀ ਮੰਨ ਜਾਣਗੇ, ਮੇਰੀਆਂ ਗੱਲਾਂ ਮੰਨ ਜਾਣਗੇ। ਤੇ ਸਤਿਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਵੀ ਅਸੀਂ ਇਸ਼ਨਾਨ ਕਰਨਾ ਹੈ ਰਾਵੀ ਦੇ ਵਿੱਚ, ਫਿਰ ਤੁਸੀਂ ਜੋ ਕਰਨਾ ਕਰ ਲਿਓ, ਤੁਹਾਡੀ ਮਰਜ਼ੀ ਹੈ। ਗੁਰੂ ਜੀ ਦੀ ਇਹ ਗੱਲ ਸੁਣ ਕੇ ਚੰਦੂ ਬੜਾ ਖੁਸ਼ ਹੋਇਆ ਕਿ ਇਹਨਾਂ ਦੇ ਛਾਲਿਆਂ ਨਾਲ ਸੜੇ ਹੋਏ ਸਰੀਰ ਨੂੰ ਜਦ ਠੰਡਾ ਪਾਣੀ ਲੱਗੇਗਾ, ਇਹ ਹੋਰ ਵੀ ਤੜਪਣਗੇ, ਦੁਖੀ ਹੋਣਗੇ। ਚੰਗਾ ਹੈ ਇਹਨਾਂ ਨੂੰ ਇਸ਼ਨਾਨ ਕਰਨ ਦੀ ਆਗਿਆ ਦੇ ਦਿੱਤੀ ਜਾਵੇ। ਇਹ ਸੋਚ ਵਿਚਾਰ ਕੇ ਚੰਦੂ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਜਾਓ, ਅੱਜ ਇਹਨਾਂ ਨੂੰ ਰਾਵੀ ਵਿੱਚ ਇਸ਼ਨਾਨ ਕਰਾ ਲਿਆਓ। ਜਦ ਗੁਰੂ ਜੀ ਆਪਣੇ ਪੰਜ ਸਾਥੀ ਸਿੱਖਾਂ ਨੂੰ ਨਾਲ ਲੈ ਕੇ ਸਿਪਾਹੀਆਂ ਨਾਲ ਰਾਵੀ ਉੱਤੇ ਪਹੁੰਚ ਗਏ, ਗੁਰੂ ਜੀ ਨੇ ਨਦੀ ਦੇ ਕਿਨਾਰੇ ਉੱਤੇ ਬੈਠ ਕੇ ਚਾਦਰੇ ਦੀ ਬੁੱਕਲ ਮਾਰ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਭਾਈ ਲੰਗਾ ਆਦਿ ਸਿੱਖਾਂ ਨੂੰ ਆਖਿਆ ਕਿ ਹੁਣ ਸਾਡੀ ਪਰਲੋਕ ਗਮਨ ਦੀ ਤਿਆਰੀ ਹੈ, ਤੁਸੀਂ ਸ੍ਰੀ ਹਰਗੋਬਿੰਦ ਜੀ ਨੂੰ ਧੀਰਜ ਦੇਣਾ ਅਤੇ ਕਹਿਣਾ ਕਿ ਸ਼ੋਕ ਨਹੀਂ ਕਰਨਾ, ਕਰਤਾਰ ਦਾ ਭਾਣਾ ਮੰਨਣਾ। ਸਾਡੇ ਸਾਰੇ ਪਰਿਵਾਰ ਨੂੰ ਦੱਸਣਾ ਕਿ ਕਰਤਾਰ ਦਾ ਭਾਣਾ ਮੰਨਣਾ, ਸ਼ੋਕ ਨਹੀਂ ਕਰਨਾ। ਔਰ ਨਾਲ ਹੀ ਕਿਹਾ ਕਿ ਸਾਡੇ ਸਰੀਰ ਨੂੰ ਜਲ ਪ੍ਰਵਾਹ ਕਰਨਾ, ਸੰਸਕਾਰ ਨਹੀਂ ਕਰਨਾ। ਉਪਰੰਤ ਗੁਰੂ ਜੀ ਰਾਵੀ ਵਿੱਚ ਪ੍ਰਵੇਸ਼ ਕਰਕੇ ਆਪਣਾ ਸਰੀਰ ਤਿਆਗ ਕੇ ਸੱਚਖੰਡ ਜਾ ਬਿਰਾਜੇ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਸ ਦਿਨ ਜੇਠ ਸੁਦੀ ਚੌਥ ਸੰਮਤ 1663 ਬਿਕਰਮੀ ਸੀ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਦਾ ਸਾਰੇ ਸ਼ਹਿਰ ਵਿੱਚ ਜਦੋਂ ਪਤਾ ਲੱਗਿਆ, ਬੜਾ ਸ਼ੋਕ ਮਨਾਇਆ ਗਿਆ। ਗੁਰੂ ਜੀ ਦੇ ਸਰੀਰ ਤਿਆਗਣ ਦੇ ਸਥਾਨ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਕਿਲ੍ਹੇ ਪਾਸ ਵਿਦਮਾਨ ਹੈ। ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦੇ ਵਿੱਚ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਦੀ ਯਾਦ ਵਿੱਚ ਸੁਸ਼ੋਭਿਤ ਹੈ। ਸੋ ਇਸ ਤਰ੍ਹਾਂ ਸਾਧ ਸੰਗਤ, ਪਾਪੀ ਚੰਦੂ ਨੇ ਬੜਾ ਜ਼ੋਰ ਲਾਇਆ ਕਿ ਗੁਰੂ ਜੀ ਮੇਰੀਆਂ ਦੋਨੇ ਗੱਲਾਂ ਮੰਨ ਜਾਣ। ਆਪਣੀ ਕਿੜ ਕੱਢਣ ਵਾਸਤੇ ਆਪਣੇ ਰਾਜ ਦੇ ਹੰਕਾਰ ਵਿੱਚ ਸਤਿਗੁਰਾਂ ਨੂੰ ਸ਼ਹੀਦ ਕਰ ਦਿੱਤਾ। ਆਹ ਦਿਨਾਂ ਦੇ ਵਿੱਚ ਸਤਿਗੁਰੂ ਜੀ ਤੱਤੀਆਂ ਤਵੀਆਂ ਤੇ ਬੈਠ ਕੇ, ਤੱਤੀਆਂ ਦੇਗਾਂ ਵਿੱਚ ਉਬਲ ਕੇ, ਕਸ਼ਟ ਸਹਾਰਦੇ ਹੋਏ, ਆਪਣੇ ਧਰਮ ਦੇ ਵਿੱਚ ਪਰਪੱਕ ਰਹਿੰਦੇ ਹੋਏ, ਨਾ ਡੋਲੇ, ਅਡੋਲ ਰਹਿੰਦੇ ਹੋਏ ਜੋਤੀ ਜੋਤ ਸਮਾ ਗਏ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਚੰਦੂ ਨੇ ਆਪਣਾ ਜ਼ੋਰ ਲਾਇਆ, ਪਰ ਉਹਦਾ ਜ਼ੋਰ ਨਹੀਂ ਚੱਲਿਆ, ਜ਼ੋਰ ਸਤਿਗੁਰਾਂ ਦਾ ਚੱਲਿਆ। ਭਾਵੇਂ ਜੋਤੀ ਜੋਤ ਸਮਾ ਗਏ, ਪਰ ਆਪਣੀ ਗੱਲ ਤੋਂ ਫਿਰੇ ਨਹੀਂ, ਡਰੇ ਨਹੀਂ। ਤੋ ਇਸ ਤਰ੍ਹਾਂ ਸਾਧ ਸੰਗਤ ਜੀ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ। ਇਹ ਸ਼ਹੀਦੀ ਦੇ ਦਿਨ ਚੱਲ ਰਹੇ ਹਨ। ਇਹਨਾਂ ਦਿਨਾਂ ਦੇ ਵਿੱਚ ਇਹੀ ਦਿਨ ਜਦੋਂ ਆਪਾਂ ਮਨਾ ਰਹੇ ਸਾਂ, 4 ਜੂਨ ਤੋਂ ਲੈ ਕੇ 6 ਜੂਨ ਤੱਕ 84 ਦੇ ਵਿੱਚ, ਇਹਨਾਂ ਦਿਨਾਂ ਵਿੱਚ ਹੀ 84 ਦੇ ਵਿੱਚ ਭਾਰਤ ਸਰਕਾਰ ਨੇ, ਜਿਵੇਂ ਜਹਾਂਗੀਰ ਬਾਦਸ਼ਾਹ ਨੇ ਸਤਿਗੁਰਾਂ ਤੇ ਜ਼ੁਲਮ ਢਾਇਆ ਸੀ, ਇਸੇ ਤਰ੍ਹਾਂ ਭਾਰਤ ਸਰਕਾਰ ਨੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੇ ਜ਼ੁਲਮ ਢਾਇਆ ਸੀ। ਸਾਧ ਸੰਗਤ, ਕੀ ਹੋਇਆ ਸੀ? ਅਨੇਕਾਂ ਸਿੰਘ ਸਿੰਘਣੀਆਂ, ਬੱਚੇ ਬੱਚੀਆਂ ਸ਼ਹੀਦ ਕੀਤੇ। ਗੁਰੂ ਜੀ ਨੂੰ ਵੀ ਆਪਣੀ ਈਨ ਮਨਾਉਣ ਵਾਸਤੇ ਹੀ ਸ਼ਹੀਦ ਕੀਤਾ ਚੰਦੂ ਨੇ। ਇਹ ਜੋ ਘੱਲੂਘਾਰਾ ਹੋਇਆ, ਇਹ ਵੀ ਇਸੇ ਤਰ੍ਹਾਂ ਸਾਧ ਸੰਗਤ ਦਿੱਲੀ ਦਰਬਾਰ ਨੇ ਆਪਣੀ ਈਨ ਮਨਾਉਣ ਵਾਸਤੇ ਕੀਤਾ ਸੀ ਸਾਰਾ ਕਾਰਾ। ਸੋ ਇਸ ਤਰ੍ਹਾਂ ਸਾਧ ਸੰਗਤ, ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਇਹ ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਸਮਾਂ ਸ਼ਹੀਦੀ ਦੇ ਦਿਨਾਂ ਦਾ ਚੱਲ ਰਿਹਾ ਹੈ। ਸੋ ਆਓ ਕੱਲ੍ਹ ਨੂੰ ਫੇਰ ਆਪਾਂ ਸ਼ਾਮ ਦੀ ਹਾਜ਼ਰੀ ਭਰਾਂਗੇ। ਅਸੀਂ ਬੀਬੀ ਹਰਮੀਤ ਕੌਰ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਹੋਵੇਗਾ। ਅੱਜ ਦਾ ਪਾਠ ਬੀਬੀ ਦਲਜੀਤ ਕੌਰ ਵੱਲੋਂ ਹੋਇਆ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ। ਜੋ ਜੋ ਤੁਸੀਂ ਹਾਜ਼ਰੀਆਂ ਭਰਦੇ ਹੋ, ਤੁਹਾਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਫਤਿਹ ਬੁਲਾਓ, ਅਰਦਾਸਾਂ ਕਰੀਏ, ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।